ਇੱਕ ਸਿੱਖ ਕਹਿਲਾਉਣ ਵਾਸਤੇ ਕੀ ਬਾਣਾ ਧਾਰਨ ਕਰਨਾ ਜ਼ਰੂਰੀ ਹੈ? ਕੀ ਅਸੀਂ ਰਹਿਤ ਤੋਂ ਬਿਨਾਂ ਵੀ ਆਪਣੇ ਆਪ ਨੂੰ ਸਿੱਖ ਕਹਿਲਾ ਸਕਦੇ ਹਾਂ?
ਪਹਿਲੀ ਗੱਲ ਤੇ ਇਹ ਹੈ ਕਿ ਜਿਹੜੀ ਸਾਨੂੰ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਵਾ, ਉਹ ਹਰ ਇੱਕ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ। ਜਿਹੜੀ ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵਾ, ਉਹ ਹਰ ਇੱਕ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ। ਅਸੀਂ ਬਾਣੀ ਚੋਂ ਵੀ ਪੜ੍ਹਦੇ, ਰਹਿਤ ਅਵਰ ਕਛ ਅਵਰ ਕਮਾਵਤ, ਮਾਨੇ ਪ੍ਰੀਤ ਮੁਖੋਂ। ਤੁਸੀਂ ਆਪਣੇ ਘਰ ਨੂੰ ਵੀ ਚਲਾਉਂਦੇ ਤੇ ਉਹਦੇ ਵਾਸਤੇ ਵੀ ਕੋਈ ਤੁਹਾਨੂੰ ਕਾਨੂੰਨ ਨਿਯਮ ਬਣਾਉਣੇ ਪੈਂਦੇ। ਤੁਸੀਂ ਘਰ ਵੀ ਬਿਨਾਂ ਨਿਯਮ ਤੋਂ ਚਲਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡਾ ਘਰ ਵੀ ਨਹੀਂ ਚੱਲੂਗਾ, ਘਰ ਫੇਲ ਹੋ ਜਾਊਗਾ। ਤੇ ਘਰ ਦਾ ਨਿਯਮ ਕੀ ਹੁੰਦਾ ਕਿ ਇੰਨੇ ਬੱਚਿਆਂ ਨੂੰ ਤੁਸੀਂ ਸਮਝਾਉਂਦੇ ਹੋ, ਬੇਟਾ ਸ਼ਾਮ ਨੂੰ ਇੰਨੇ ਵਜੇ ਘਰ ਆ ਜਾਣਾ ਤੁਸੀਂ। ਜੇ ਕੋਈ ਤੁਹਾਡੇ ਕੋਲ ਪੈਸਾ ਲੈ ਕੇ ਜਾਂਦਾ ਘਰੋਂ, ਤੁਸੀਂ ਉਹ ਵੀ ਇੱਕ ਨਿਯਮ ਬਣਾਉਂਦੇ ਹੋ ਵੀ ਆਣ ਕੇ ਹਿਸਾਬ ਦੇਣਾ, ਦੱਸਣਾ ਕਿੱਥੇ ਕਿੰਨਾ ਖਰਚ ਕੀਤਾ। ਕੋਈ ਟਰਾਂਸਪੋਰਟ ਚੱਲਦੀ ਹੈ, ਕੋਈ ਵੀ ਬਿਜ਼ਨਸ ਲਾ ਲਓ ਤੁਸੀਂ, ਜੇ ਤੁਸੀਂ ਕਾਨੂੰਨ ਦੀ ਪਾਲਣਾ ਨਹੀਂ ਕਰੋਗੇ, ਨਿਯਮ ਦੀ ਪਾਲਣਾ ਨਹੀਂ ਕਰੋਗੇ, ਮਰਿਆਦਾ ਨਹੀਂ ਹੋਏਗੀ, ਤਾਂ ਤੁਸੀਂ ਘਰ ਵੀ ਨਹੀਂ ਚਲਾ ਸਕਦੇ। ਇੱਕ ਸੰਸਥਾ ਨੂੰ ਚਲਾਉਣ ਲਈ ਵੀ ਕੁਝ ਨਿਯਮ ਹੁੰਦੇ ਨੇ, ਤੁਹਾਨੂੰ ਹਦਾਇਤਾਂ ਲਿਖਣੀਆਂ ਪੈਂਦੀਆਂ ਨੇ। ਕੋਈ ਦੇਸ਼ ਚਲਾਉਣਾ ਹੋਵੇ, ਉੱਥੇ ਤੇ ਫਿਰ ਗੱਲਾਂ ਹੀ ਬਹੁਤ ਨੇ ਕਿ ਉੱਥੇ ਤੁਹਾਨੂੰ ਕਾਨੂੰਨ ਸੰਵਿਧਾਨ ਜਿਹੜਾ ਘੜਨਾ ਪੈਂਦਾ ਵੀ ਕੀ ਕਰਨਾ, ਕੀ ਕਰੋਗੇ ਤੇ ਤੁਸੀਂ ਵਧੀਆ ਸਿਟੀਜ਼ਨ ਬਣੋਗੇ, ਕੀ ਨਹੀਂ ਕਰੋਗੇ ਤੇ ਤੁਸੀਂ ਗੈਰ ਸਿਧਾਂਤਕ ਜਿਹੜੀ ਗੱਲ ਹੋਏਗੀ, ਭਾਵ ਕਾਨੂੰਨ ਦੀ ਉਲੰਘਣਾ ਕਰਨ ਵਾਲੀ, ਤੁਹਾਨੂੰ ਸਜ਼ਾ ਵੀ ਮਿਲ ਸਕਦੀ ਹੈ। ਤੋ ਜਿਹੜੀ ਗੱਲ ਹੈ ਕਿ ਸਿੱਖ ਨੂੰ ਬਾਣਾ, ਬਾਣਾ ਸ਼ਬਦ ਜਦੋਂ ਇਹ ਬੋਲਿਆ ਜਾਂਦਾ ਨਾ, ਇੱਕਦਮ ਸਾਡਾ ਧਿਆਨ ਜਾਂਦਾ ਵੀ ਬਾਣੇ ਦਾ ਅਰਥ ਸ਼ਾਇਦ ਚੋਲਾ ਪਾ ਲੈਣਾ, ਇੱਕਦਮ ਸਾਡਾ ਧਿਆਨ ਜਾਂਦਾ। ਤੇ ਫਿਰ ਇਸ ਮੁਤਾਬਕ ਜੇ ਇਕੱਲਾ ਬਾਣੇ ਦਾ ਅਰਥ ਚੋਲਾ ਹੀ ਹੈ, ਤੇ ਫਿਰ ਤੇ ਜਿਹੜੇ ਆਰਮੀ ਵਿੱਚ ਭਰਤੀ ਹੋਏ ਸਾਡੇ ਨੌਜਵਾਨ ਆ, ਉਹ ਵੀ ਇਸ ਬਾਣੇ ਤੋਂ ਸੱਖਣੇ ਆ, ਕਿਉਂਕਿ ਉਹ ਤੇ ਵਰਦੀ ਪਾਉਂਦੇ ਆ। ਡਾਕਟਰ, ਪੁਲਿਸ ਮੁਲਾਜ਼ਮ, ਜਿੰਨੇ ਵੀ ਆਪਾਂ ਓਵਰਆਲ ਜੇ ਗੱਲ ਕਰੀਏ, ਜੇ ਆਪਾਂ ਸਮਾਜ ਵਿੱਚ ਵੇਖੀਏ, ਬਾਣੀ ਦਾ ਅਰਥ ਹੈ ਜੋ ਤੁਸੀਂ ਮੂੰਹੋਂ ਬੋਲਦੇ ਹੋ, ਤੇ ਬਾਣੇ ਦਾ ਅਰਥ ਹੈ ਜਿਹਨੂੰ ਆਪਾਂ ਕਰਨੀ ਕਥਨੀ ਸ਼ਬਦ ਵੀ ਬੋਲਦੇ ਹਾਂ। ਪੰਜ ਕਾਰ ਵਰਦੀ ਪਾਉਣ ਤੋਂ ਛੁੱਟ, ਤੁਸੀਂ ਜਿਹੜਾ ਮਰਜ਼ੀ ਪਹਿਰਾਵਾ ਪਾਓ, ਪਰ ਪਹਿਰਾਵਾ ਤੁਹਾਡਾ ਸਭਿਅਕ ਹੋਵੇ, ਜਿਹੜਾ ਸਮਾਜ ਦੇ ਵਿੱਚ ਤੁਹਾਡੀ ਪੱਤ ਨੂੰ ਰੋਲੇ ਨਾ, ਭਾਵੇਂ ਔਰਤ ਹੋਵੇ ਤੇ ਭਾਵੇਂ ਮਰਦ ਹੋਵੇ। ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ, ਮੈਂ ਕੋਲੋਂ ਨਹੀਂ ਕਹਿ ਰਿਹਾ, ਉਹ 'ਚ ਲਿਖਿਆ ਪੰਜ ਕਕਾਰੀ ਵਰਦੀ ਧਾਰਨ ਤੋਂ ਛੁੱਟ, ਤੁਸੀਂ ਜਿਹੜਾ ਮਰਜ਼ੀ ਪਹਿਰਾਵਾ ਪਾ ਲਓ, ਪਰ ਪਹਿਰਾਵਾ ਪਾਉਣ ਲੱਗਿਆਂ ਇਹ ਧਿਆਨ ਰੱਖਣਾ ਕਿ ਤੁਹਾਡਾ ਪਹਿਰਾਵਾ ਇੱਦਾਂ ਦਾ ਹੋਵੇ ਕਿ ਕਿਸੇ ਦਾ ਧਿਆਨ ਤੁਹਾਡੇ ਵੱਲ ਖਿੱਚ ਦਾ ਕੇਂਦਰ ਨਾ ਬਣੇ, ਭਾਵ ਤੁਸੀਂ ਸਮਾਜ ਵਿੱਚ ਕਿੱਦਾਂ ਵਿਚਰਨਾ। ਤੋ ਜਿਹੜੀ ਸਿੱਖ ਬਣਨ ਵਾਸਤੇ ਪਹਿਲੀ ਗੱਲ ਤੇ ਇੱਕ ਗੱਲ ਚੇਤਾ ਰੱਖਣਾ, ਅਸੀਂ ਜਨਮ ਲੈਣ ਕਰਕੇ ਇਕੱਲੇ ਸਿੱਖ ਨਹੀਂ, ਅਸੀਂ ਸਿੱਖਿਆ ਲੈਣ ਕਰਕੇ ਸਿੱਖ ਹਾਂ। ਜਿਵੇਂ ਕੋਈ ਐਸਐਸਪੀ ਦੇ ਘਰ ਪੈਦਾ ਹੋਵੇ, ਉਹ ਐਸਐਸਪੀ ਦਾ ਬੇਟਾ ਤੇ ਅਖਵਾ ਸਕਦਾ ਹੈ। ਕੋਈ ਪ੍ਰਿੰਸੀਪਲ ਦੇ ਘਰ ਪੁੱਤਰ ਧੀ ਜਨਮ ਲਵੇ, ਉਹ ਪ੍ਰਿੰਸੀਪਲ ਦਾ ਪੁੱਤਰ ਧੀ ਤੇ ਅਖਵਾ ਸਕਦਾ ਹੈ, ਪਰ ਉਹ ਇਹ ਕਵੇ ਕਿ ਮੈਨੂੰ ਵੀ ਲੋਕ ਪ੍ਰਿੰਸੀਪਲ ਹੀ ਕਹਿਣ, ਤੇ ਲੋਕ ਕਹਿਣਗੇ ਵੀ ਜੇ ਪ੍ਰਿੰਸੀਪਲ ਅਖਵਾਉਣਾ ਚਾਹੁੰਦੇ ਹੋ ਤੁਸੀਂ ਤੇ ਤੁਹਾਨੂੰ ਇਹਦੇ ਵਾਸਤੇ ਉਹ ਸਟੱਡੀ ਕਰਨੀ ਪੈਣੀ ਹੈ, ਪੜ੍ਹਨਾ ਪੈਣਾ ਵਾ, ਤੁਹਾਨੂੰ ਵੀ ਕਿਸੇ ਕਾਲਜ ਯੂਨੀਵਰਸਿਟੀ ਵਿੱਚ ਜਾ ਕੇ ਕਦੀ ਪੜ੍ਹਾਉਣਾ ਪੈਣਾ ਵਾ। ਤੋ ਕੇਵਲ ਜਨਮ ਲੈਣ ਕਰਕੇ ਨਹੀਂ, ਜਨਮ ਲੈਣ ਤੋਂ ਬਾਅਦ ਜਿਹੜੀ ਗੱਲ ਸਿੱਖਿਆ ਦੀ ਇਹੋ ਵਜ੍ਹਾ ਸੀ ਕਿ ਕੋਈ ਕਿਸੇ ਮਜ਼ਹਬ ਦੇ ਵਿੱਚ ਵੀ ਪੈਦਾ ਹੋਇਆ ਤੇ ਉਹ ਵੀ ਸਿੱਖਿਆ ਲੈ ਕੇ ਗੁਰੂ ਦਾ ਸਿੱਖ ਬਣਿਆ। ਤੇ ਇਸ ਕਰਕੇ ਗੁਰੂ ਦਾ ਸਿੱਖ ਬਣਨ ਵਾਸਤੇ, ਉਸ ਪਰਮਾਤਮਾ ਦੀ ਭੈ ਭਾਵਨਾ ਵਿੱਚ ਰਹਿਣ ਵਾਸਤੇ, ਇੰਜ ਕਹਿ ਲਓ ਵੀ ਇੱਕ ਨੇਮ ਮਰਿਆਦਾ ਵਾ ਜਿਹਦੀ ਸਾਨੂੰ ਪਾਲਣਾ ਕਰਨੀ ਬਹੁਤ ਹੀ ਜ਼ਰੂਰੀ ਹੈ।